ਅਹੂਜਾ ਸਾਹਿਬ ਦਾ ਜ਼ਿਕਰ ਹੋ ਰਿਹਾ ਜੀ। ਨੌਰਥ ਸਾਹਿਬ, ਤੁਹਾਡੇ ਜਿੰਨੇ ਗੀਤ ਨੇ ਜ਼ਿਆਦਾਤਰ ਮਿਊਜ਼ਿਕ ਚਰਨਜੀਤ ਅਹੂਜਾ ਸਾਹਿਬ ਦਾ, ਸੰਗੀਤ ਸਮਰਾਟ ਕਿਹਾ ਜਾਂਦਾ ਉਹਨਾਂ ਨੂੰ, ਤੇ ਉਹਨਾਂ ਦਾ ਤੁਹਾਡੇ ਨਾਲ ਕਿੱਦਾਂ ਦਾ ਸੰਬੰਧ ਸੀ?
ਜੀ ਹਾਂਜੀ, ਜੀ ਜੀ ਜੀ। ਮਸਲਾ ਅਹੂਜਾ ਸਾਹਿਬ ਦੇ ਨੇੜੇ ਹੋਣ ਦਾ ਕਾਰਨ ਕਿ ਸਟਾਰ ਕੰਪਨੀ ਸਰਹੰਦ ਤੋਂ ਸੀ, ਲੋਕ ਗੀਤ ਪ੍ਰਕਾਸ਼ਨ ਵਾਲੇ ਹਰੀ ਜੈਨ ਦੀ,
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਠੀਕ ਹੈ
ਜਿਹੜੇ LP record ਆਏ ਨੇ।
ਠੀਕ ਹੈ ਜੀ।
ਜੀ।
ਅਸੀਂ ਪਹਿਲਾਂ ਚੱਕਰ ਵੀ ਕੀਤਾ ਗੁਰਦਾਸ ਮਾਨ ਦਾ, ਮਾਨ ਸਾਹਿਬ ਦਾ ਵੀ ਕੀਤਾ, ਹੋਰ ਬਹੁਤ ਕੀਤੇ।
ਠੀਕ ਹੈ। ਸਟਾਰ ਕੰਪਨੀ 'ਚ।
ਸਟਾਰ ਕੰਪਨੀ ਉਹ ਚਾਰਜ ਮੈਨੂੰ ਸੰਭਾਲਿਆ ਸੀ ਸਾਰਾ।
ਠੀਕ ਹੈ ਜੀ। ਅੱਛਾ, ਉਹਨਾਂ ਨੇ ਸਟਾਰ ਵਾਲਿਆਂ ਨੇ।
ਹਾਂਜੀ, ਪਹਾੜਗੰਜ ਅਪਸਰਾ ਹੋਟਲ ਕਮਰਾ ਨੰਬਰ 7 ਵਿੱਚ ਮੈਂ ਰਹਿੰਦਾ ਸੀ ਪੱਕਾ ਹੀ।
ਅੱਛਾ ਜੀ।
ਤਨਖਾਹ ਵੀ ਵਗੈਰਾ ਵੀ, ਰੋਟੀ ਪਾਣੀ ਸਾਰਾ ਕੁਝ ਉਹਨਾਂ ਦਾ ਸੀ।
ਠੀਕ ਹੈ ਜੀ।
ਇਹ ਹੈ ਕਿ ਇਹਨਾਂ ਦਾ ਨੇੜਤਾ ਵਧਣ ਦਾ ਕਾਰਨ ਕਿ ਦਿੱਲੀ ਦੰਗਿਆਂ ਵਿੱਚ ਇੰਦਰਾ ਗਾਂਧੀ ਦੀ ਡੈਥ ਹੋ ਗਈ।
ਹਾਂਜੀ।
ਮੈਨੂੰ ਪਤਾ ਨਹੀਂ ਸੀ। ਮੈਂ ਜਦੋਂ ਬਾਹਰ ਨਿਕਲਿਆ, ਮੈਂ ਰੋਟੀ ਖਾਣ ਗਿਆ, ਉਹਨਾਂ ਦਾ ਥੱਲੇ ਸਿੱਟੇ ਸੀ ਤਰਪਾਲ, ਜਿੱਥੇ ਮੈਂ ਰੋਜ਼ ਰੋਟੀ ਖਾਂਦਾ ਸੀ।
ਅੱਛਾ ਜੀ। ਢਾਬੇ 'ਤੇ।
ਹਾਂ, ਉਹ ਕਹਿੰਦੇ ਸਰਦਾਰ ਜੀ, ਕਹਿੰਦੇ ਤੁਸੀਂ ਰੋਟੀ ਪੈਕ ਕਰਾ ਕੇ ਲੈ ਜਾਓ,
ਢਾਬੇ, ਹਾਂਜੀ।
ਅੱਛਾ ਜੀ।
ਉੱਥੇ ਖਾ ਲਿਓ। ਮੈਂ ਕਿਹਾ ਗੱਲ ਕੀ ਹੋ ਗਈ? ਕਹਿੰਦੇ ਇੰਦਰਾ ਗਾਂਧੀ ਮਾਰਤੀ। ਮੈਂ ਕਿਹਾ ਮਾਰ ਹੀ ਦਿੱਤੀ ਆ, ਇਹ ਪਤਾ ਨਹੀਂ ਸੀ ਕਿ ਸਰਦਾਰਾਂ ਨੇ ਮਾਰਤੀ, ਇਹ
ਆਹੋ, ਮੈਨੂੰ ਕੀ ਪਤਾ। ਹਾਂਜੀ।
ਅੱਛਾ ਜੀ, ਵਾਹ
ਨਹੀਂ ਪਤਾ ਸੀ ਕਿ ਇੰਨਾ ਕੰਮ ਵੱਧ ਜਾਊਗਾ।
ਠੀਕ ਹੈ ਜੀ।
ਜੀ।
ਚਲੋ ਮੈਂ ਰੋਟੀ ਲਿਆਂਦੀ, ਰੋਟੀ ਮੇਰੇ ਹੱਥ ਲੰਘੇ ਨਾ।
ਅੱਛਾ ਜੀ।
ਹਰੀਸ਼ ਜੈਨ ਗਏ ਭਾਜੀ ਕੋਲੇ ਕ੍ਰਿਸ਼ਨਾ ਨਗਰ ਦਿੱਲੀ, ਤੇ ਚਲੋ ਮੈਂ ਔਖੀ ਹੋ ਕੇ ਰੋਟੀ ਖਾਧੀ।
ਅੱਛਾ ਜੀ।
ਮੈਨੂੰ ਫੋਨ ਆ ਗਿਆ ਹਰੀਸ਼ ਜੈਨ ਦਾ, ਕਹਿੰਦੇ ਵੀ ਸੇਵਾ ਸਿੰਘ ਕੁੰਡੀ ਲਾ ਲਾ ਅੰਦਰੋਂ, ਖੋਲ੍ਹਣੀ ਨਹੀਂ।
ਅੱਛਾ ਜੀ।
ਚਲੋ ਸਵੇਰੇ ਹੀ ਹਰੀਸ਼ ਜੈਨ ਆਏ, ਹੋਟਲ ਵਾਲੇ ਕਹਿੰਦੇ ਸਰਦਾਰ ਨੂੰ ਬਾਹਰ ਕੱਢੋ, ਕਮਰਾ ਖਾਲੀ ਕਰੋ, ਜਦ ਕਿ ਮੈਂ 5-4 ਮਹੀਨੇ ਤੋਂ ਰਹਿ ਰਿਹਾ ਸੀ।
ਅੱਛਾ ਜੀ।
ਅੱਛਾ ਜੀ।
ਠੀਕ ਠੀਕ।
ਫਿਰ ਹਾਂ, ਮਾਹੌਲ ਐਸਾ ਹੋ ਗਿਆ ਸੀ ਦੂਏ ਦਿਨ ਦਾ ਕਿ ਮੈਨੂੰ ਕੋਈ ਟੈਕਸੀ, ਕੋਈ ਕਾਰ, ਕੋਈ ਹੋਰ ਹੈ ਤੇਰੀ ਬਿੱਲ ਮੈਨੂੰ ਲਿਜਾਣ ਨੂੰ ਕੋਈ ਤਿਆਰ ਨਹੀਂ ਸੀ ਸਰਦਾਰ ਨੂੰ।
ਮਾਹੌਲ ਉਦੋਂ ਮਾਹੌਲ ਐਸਾ ਸੀ ਉਦੋਂ, ਕੋਈ ਰਿਸਕ ਨਹੀਂ ਸੀ ਲੈਣਾ ਚਾਹੁੰਦਾ ਉਸ ਚੀਜ਼ ਦਾ।
ਜਦੋਂ ਜਿਹਨੂੰ ਵੀ ਕਹਿੰਦਾ ਸੀ ਜਾ ਕੇ ਹਰੀਸ਼ ਜੈਨ ਗਏ, ਉਹ ਕਲੀਨ ਸ਼ੇਪ ਸੀ ਕਿ ਆਪਾਂ ਜਾਣਾ ਕੌਣ ਆ ਜੀ, ਉਹ ਸਰਦਾਰ ਜੀ ਨੇ ਅੰਦਰ, ਕੋਈ ਲਿਜਾਣ ਨੂੰ ਤਿਆਰ ਨਹੀਂ ਸੀ।
ਹਾਂਜੀ। ਅੱਛਾ ਜੀ।
ਹਾਂ
ਇੱਕ ਥ੍ਰੀ ਵੀਲਰ ਵਾਲਾ ਮੰਨਿਆ, ਲੈ ਗਿਆ ਜੀ। ਮੈਂ ਉਹਲੇ ਜਿਹੇ ਹੋ ਕੇ ਬਹਿ ਗਿਆ। ਗਾਹਾਂ ਜਿਹੜੀ ਵੀ ਗਲੀ ਜਾਂਦੇ ਸੀ ਭੀੜਾਂ ਸੀ, ਟਰੱਕਾਂ ਦੇ ਟਰੱਕ ਦੇਖੇ ਜਿਹੜੇ ਟਾਇਰ ਪਾ ਕੇ ਸਿੱਟੇ ਸੀ
ਅੱਛਾ ਜੀ।
ਹੂੰ
ਵਿਚਾਰੇ ਚਿੱਟੀਆਂ ਦਾੜੀਆਂ ਵਾਲੇ, ਕਿਸੇ ਦੇ ਗਲ ਟਾਇਰ ਪਾਇਆ, ਕੋਈ ਬੰਨ੍ਹ ਕੇ ਵਿੱਚ ਸਿੱਟੇ ਪਏ ਸੀ।
ਵਾਹ,
ਯਾਨੀ ਪੂਰਾ ਪੂਰਾ ਦੇਖਿਆ ਜੀ ਦਿਨ ਦਿਨ ਦਾ ਕਾਰਨਾਮਾ ਪੂਰਾ।
ਅੱਛਾ ਜੀ।
ਚਲੋ ਅਸੀਂ ਵੀ ਇੱਕ ਗਲੀ 'ਚ ਵੜ ਗਏ, ਗਾਹਾਂ ਭੀੜ ਸੀ। ਜਦੋਂ ਉਸ ਅਸੀਂ ਟੈਂਪੂ ਮੋੜਿਆ ਨਾ ਉਹਨਾਂ ਨੇ, ਉਹ ਪਿੱਛੇ ਭੀੜ ਆ ਗਈ ਕਿ ਇਹਦੇ ਵਿੱਚ ਸਰਦਾਰ ਜ਼ਰੂਰ ਹੋਊਗਾ। ਉਹਨਾਂ ਨੇ ਪਿੱਛੋਂ ਪਾ ਚੱਕ ਕੇ ਥ੍ਰੀ ਵੀਲਰ ਦਾ ਪੱਲਾ ਚੱਕ ਕੇ ਨਾ ਮੇਰੇ ਪੱਗ ਨੂੰ ਅੱਗ ਲਾਤੀ, ਮੇਰੇ ਕੱਪੜਿਆਂ ਨੂੰ ਅੱਗ ਲਾਤੀ ਜੀ।
ਅੱਛਾ ਜੀ।
ਅੱਛਾ ਜੀ,
ਹਾਂਜੀ, ਮੈਂ ਸੜ ਗਿਆ ਸੀ। ਮੈਂ ਭੱਜ ਕੇ ਉੱਥੇ ਚੌਂਕ 'ਚ ਪੁਲਿਸ ਵਾਲੇ ਬੈਠੇ ਸੀ, DTC ਦੇ ਡਰਾਈਵਰ ਵੀ ਬੈਠੇ ਸੀ।
ਠੀਕ ਹੈ,
ਮੈਂ ਉਹਨਾਂ ਕੋਲ ਜਾ ਕੇ ਬਹਿ ਗਿਆ। ਉਹ ਮੈਨੂੰ ਸਮਾਂ ਗਾਲਾਂ ਵੀ ਕੱਢਣ ਕੱਸਿਆ, ਜੇ ਨਾ ਦੱਸਦਾ ਲੁਧਿਆਣੇ ਉਹਨਾਂ ਨੇ ਮੈਨੂੰ ਕੁੱਟ ਕੇ ਮਾਰ ਦੇਣਾ ਸੀ।
ਹਾਂਜੀ, ਹਾਂ ਹਾਂ,
ਮੈਂ ਕਿਹਾ ਜੀ ਪਹਾੜਗੰਜ ਰਾਮਨਗਰ, ਉੱਥੇ ਮੈਂ ਰਹਿਣਾ, ਸਾਡੀ ਦੁਕਾਨ ਆ ਉੱਥੇ ਫਲਾਣਾ ਢਿਮਕਾ। ਉਹ ਕਹਿੰਦੇ ਐਂ ਕਰੋ ਕਿ ਆਹ ਨਾਲ ਨਾਮਧਾਰੀਆਂ ਦਾ ਘਰ ਆ, ਨਾਮਧਾਰੀ ਸੀ ਮੋਰਿੰਡੇ ਦੇ ਵਿਚਾਰੇ, ਉਹ
ਅੱਛਾ ਜੀ,
ਅੱਛਾ ਜੀ।
ਬਹੂਆਂ ਕੁੜੀਆਂ ਘਰ, ਉਹ ਜਿਉਂਦੇ ਵਸਦੇ ਰਹਿਣ, ਬੀਬੀ ਵਸਦੀ ਰਹੇ ਜਿਹਨੇ ਮੇਰੇ ਦਵਾਈ ਲਾਈ,
ਅੱਛਾ ਜੀ।
ਵਾਹ ਵਾਹ,
ਇੱਟਾਂ ਮਾਰੀਆਂ ਸੀ ਉਹਨਾਂ ਨੇ। ਉਹ ਕਹਿੰਦੇ ਸੀ ਗੰਦੇ ਨਾਲੇ ਛਾਲ ਮਾਰ।
ਅੱਛਾ।
ਮੈਂ ਭੱਜ ਕੇ ਫਿਰ ਪੁਲਿਸ ਵਾਲਿਆਂ ਕੋਲ ਚਲੇ ਗਿਆ ਸੀ ਛਾਲ ਮਾਰਨ ਨਾਲੋਂ। ਚਲ ਉਹਨਾਂ ਦੇ ਘਰ ਰਹੇ। ਜਦ ਨੂੰ ਪਤਾ ਲੱਗਿਆ ਹਰੀਸ਼ ਜੈਨ ਨੂੰ, ਹਰੀਸ਼ ਜੈਨ ਮੇਰੇ ਨਾਲ ਹੀ ਸੀ, ਉਹਨੇ ਜਾ ਕੇ ਅਹੂਜਾ ਸਾਹਿਬ ਨੂੰ ਦੱਸਿਆ ਕਿ ਵੀ ਸੇਵਾ ਮਾਰਿਆ ਗਿਆ।
ਅੱਛਾ ਜੀ।
ਓਹੋ,
ਉਹ ਹਾਂ, ਉਸ ਮੌਕੇ 'ਤੇ ਆ ਗਏ ਉਹ ਦੋਨੇ ਜਾਣੇ।
ਤੁਹਾਡੇ ਉੱਥੇ।
ਉੱਥੇ
ਹਾਂਜੀ ਹਾਂ, ਆ ਗਏ। ਪੁਲਿਸ ਵਾਲਿਆਂ ਨੇ ਪੁੱਛਿਆ, ਕਹਿੰਦੇ ਯਾਰ ਇੱਥੇ ਸਰਦਾਰ ਸੀ ਕੋਈ?
ਕਹਿੰਦੇ ਵੀ ਸਰਦਾਰ ਸੀ ਸ਼ਾਇਦ ਉਹਨਾਂ ਦੇ ਘਰ ਚਲੇ ਗਿਆ।
ਅੱਛਾ ਜੀ।
ਅੱਛਾ, ਉਹਨਾਂ ਦੇ ਆਉਣ ਤੋਂ ਪਹਿਲਾਂ ਉਹ ਘਰ ਛੱਡ ਗਏ।
ਅੱਛਾ ਜੀ।
ਉਹ ਵੀ ਘਰ ਛੱਡ ਕੇ ਉਹਨਾਂ ਨੇ ਮੈਨੂੰ ਕਹਿਤਾ ਵੀ ਅਸੀਂ ਤਾਂ ਹੁਣ ਚੱਲੇ ਆ, ਤੁਸੀਂ ਵੀ ਨਿਕਲ ਲਓ।
ਨਿਕਲਣਾ ਹੀ ਪੈਣਾ ਸੀਗਾ।
ਚਲੋ ਮੈਂ ਉਧਰ ਕਲਿਆਣਪੁਰੀ ਦੇ ਸੂਰ ਪੜ੍ਹਦੇ ਸੀ ਜਿੱਥੋਂ ਦੰਗੇ ਚਾਲੂ ਹੋਏ ਨੇ, ਮੈਂ ਉਧਰੋਂ ਤੁਰ ਪਿਆ।
ਅੱਛਾ ਜੀ।
ਉਹ ਵਿਚਾਰੇ ਪੰਡਤਾਂ ਦਾ ਘਰ ਸੀ।
ਅੱਛਾ ਜੀ।
ਉਹ ਕਹਿੰਦੇ ਕਿ ਇਹ ਸਰਦਾਰ ਜੀ ਕੌਣ ਨੇ? ਕਹਿੰਦਾ ਰਾਮਨਗਰ ਪਹਾੜਗੰਜ ਚੋਂ ਆਏ ਨੇ, ਸਾਡੇ ਬੈਠੇ ਸੀ, ਅਸੀਂ ਵੀ ਨਿਕਲ ਆਏ ਤੇ ਉਹਨਾਂ ਨੂੰ ਹੁਣ ਕਹਿੰਦੇ ਨਹੀਂ ਤੁਸੀਂ ਇਹਨੂੰ ਵੀ ਹਾਕ ਮਾਰ ਲਓ।
ਅੱਛਾ।
ਚਲੋ ਉਹ ਪੰਡਤਾਂ ਦੇ ਘਰੇ ਉਹਨਾਂ ਨੇ 3-4 ਦਿਨ ਵਿਚਾਰਿਆਂ ਨੇ ਜੋ ਵੀ ਸੇਵਾ ਪਾਣੀ ਹੋਈ ਉਹਨਾਂ ਨੇ ਕਰੀ। ਜਦ ਨੂੰ ਅਹੂਜਾ ਸਾਹਿਬ ਆ ਗਏ ਸੀ, ਉਹਨਾਂ ਨੂੰ ਕਹਿ ਕੇ ਪੈਸੇ ਵੀ ਦੇ ਗਏ, ਕੱਪੜੇ ਵੀ ਮੈਨੂੰ ਦੇ ਗਏ।
ਅੱਛਾ ਜੀ, ਲੱਭਦੇ ਵਿਚਾਰੇ ਬਹੁਤ।
ਕਹਿੰਦੇ ਵੀ ਜਦੋਂ ਤੁਹਾਨੂੰ ਸ਼ਾਂਤੀ ਹੋਊਗੀ ਫਿਰ ਮੈਂ ਲੈ ਜਾਊਂਗਾ ਆ ਕੇ। ਫਿਰ ਤੀਏ ਚੌਥੇ ਦਿਨ ਆ ਕੇ ਲੈ ਗਏ ਸੀ।
ਠੀਕ। ਅੱਛਾ ਜੀ।
ਫਿਰ ਅਹੂਜਾ ਸਾਹਿਬ ਦੇ ਮਹੱਲੇ ਵਾਲੇ ਉਹ ਕਹਿੰਦੇ ਸਰਦਾਰ ਤੁਹਾਡੇ ਘਰ ਨਹੀਂ ਆਉਣਾ ਚਾਹੀਦਾ।
ਅੱਛਾ ਜੀ।
ਉਹ ਕਹਿੰਦਾ ਠੀਕ ਸਰਦਾਰ ਆਊਗਾ, ਜੇ ਤੁਸੀਂ ਉਹਨੂੰ ਮਾਰੋਗੇ ਤਾਂ ਮੇਰੇ ਲਾਸ਼ ਦੇ ਉੱਤੇ ਟੱਪੋਗੇ,
ਹਾਂ ਹਾਂ,
ਵਾਹ ਜੀ ਵਾਹ, ਵਾਹ ਜੀ
ਪਹਿਲਾਂ ਤੁਸੀਂ ਮੈਨੂੰ ਮਾਰੋਗੇ।
ਬਹੁਤ ਵੱਡੀ
ਵਾਹ ਜੀ, ਬਹੁਤ ਵੱਡੀ ਗੱਲ ਹੈ ਇਹ,
ਬਸ
ਕੁਰਬਾਨੀ ਆ ਜੀ ਉਹਨਾਂ ਦੀ ਇੱਕ, ਉਹਨਾਂ ਨੇ ਆਪਣੀ ਜਾਨ ਤੇ
ਕੁਰਬਾਨੀ ਹੈ।
ਘਰੇ ਹਾਂਜੀ, ਜਦ ਕਿ ਉਹਨਾਂ ਦੇ ਮਹੱਲੇ 'ਚ ਬਣੀ ਬਹੁਤ ਹੋਈ ਸੀ, ਪਰ ਉਹ ਸੋਚਦੇ ਸੀ ਕਿ ਸਰਦਾਰ ਆ ਗਿਆ ਕਿਤੇ ਕੋਈ ਪੰਗਾ ਨਾ ਪੈ ਜਾਵੇ ਕੋਈ।
ਰਿਸਕ ਲਿਆ, ਆਪਣੇ ਪਰਿਵਾਰ ਤੇ। ਠੀਕ ਹੈ ਜੀ। ਹਾਂਜੀ, ਉਹ ਡਰਦੇ ਸੀਗੇ।
ਸਾਰੇ ਲੋਕ ਕਲੀਨ ਸ਼ੇਵ ਸੀ ਉੱਥੇ।
ਠੀਕ ਹੈ ਜੀ।
ਉਹ ਬਸ ਉਹਨਾਂ ਦੀ ਇਹੀ ਲਾ ਲਓ ਬਹਾਦਰੀ ਲਾ ਲਓ, ਦਿਆਨਤਰੀ ਲਾ ਲਓ, ਹਾਂ, ਉਹਨਾਂ ਨੇ ਮੈਨੂੰ ਬਚਾਇਆ।
ਬਿਲਕੁਲ।
ਉਹਨਾਂ ਦੇ ਘਰੇ ਰਹੇ ਆ। ਦੂਏ ਤੀਏ ਦਿਨ ਰਾਤ ਨੂੰ ਮੈਨੂੰ ਕੱਪੜੇ ਵੀ ਲੈ ਕੇ ਦਿੱਤੇ, ਮੈਨੂੰ 1000 ਰੁਪਏ ਜੇਬ 'ਚ ਵੀ ਪਾਇਆ। ਆਪਣੇ ਵੈਸਪਾ ਸਕੂਟਰ 'ਤੇ ਮੈਨੂੰ ਨਵੀਂ ਦਿੱਲੀ ਸਟੇਸ਼ਨ 'ਤੇ ਵੀ ਚੜ੍ਹਾ ਕੇ ਆਏ।
ਅੱਛਾ ਜੀ।
ਵਾਹ ਜੀ
ਅਹੂਜਾ ਸਾਹਿਬ ਨੇ ਇਸ ਕਰਕੇ ਨੇੜਤਾ, ਯਾਨੀ ਉਹਨਾਂ ਦਾ ਕਰਜ਼ਾ, ਉਹਨਾਂ ਦਾ ਜੋ ਵੀ ਕਰਜ਼ਾ ਮੇਰੇ ਸਿਰ ਆ, ਮੈਂ 7 ਜਨਮ ਲਾਹ ਨਹੀਂ ਸਕਦਾ।
ਵਾਹ ਜੀ।
ਵਾਹ ਜੀ ਵਾਹ।
ਇੱਕ ਸੰਗੀਤਕਾਰ ਹੋਣ ਦੇ ਨਾਲ ਨਾਲ ਇੱਕ ਇਨਸਾਨ ਵੀ ਬਹੁਤ ਵਧੀਆ ਜਾਣੀ ਕਿ।
ਇਨਸਾਨ ਵੀ ਬਹੁਤ ਵਧੀਆ, ਇਨਸਾਨ ਤਾਂ ਵੈਸੇ ਵੀ ਬਹੁਤ ਵਧੀਆ ਨੇ।
ਇਨਸਾਨੀਅਤ ਤੌਰ 'ਤੇ ਬਹੁਤ ਵੱਡੀ ਮਿਸਾਲ ਹੈ ਜੀ ਉਹ। ਹਾਂਜੀ।
ਆ ਮੈਂ ਪਿੱਛੇ ਜਿਹੇ ਵੀ ਜਾ ਕੇ ਆਇਆ, ਬਹੁਤ ਤਬਾਹੀ ਆ ਉਹਨਾਂ ਦੀਆਂ ਗੱਲਾਂ 'ਚ, ਕੋਈ ਕੰਮ ਦੀਆਂ ਗੱਲਾਂ ਰਸ ਆ ਉਹਨਾਂ ਦੀ ਗੱਲ ਅਜੇ ਤੱਕ ਵੀ।
ਵਾਹ ਜੀ, ਠੀਕ ਹੈ ਜੀ। ਜਾਣੀ ਕਿ ਤੁਹਾਡਾ ਹਜੇ ਤੱਕ ਵੀ ਉਹਨਾਂ ਨਾਲ ਪਿਆਰ ਹੈ ਉਹਨਾਂ ਨਾਲ।
ਹਾਂਜੀ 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 ਹਾਂ।